ਓਏ ਤੇਰਾ ਕੌਣ ਵਿਚਾਰਾ ਓਏ, ਦੁੱਲਾ ਭੱਟੀ ਵਾਲਾ ਓਏ, ਦੁੱਲੇ ਦੀ ਧੀ ਵਿਆਹੀ ਓਏ, ਸ਼ੇਰ ਸ਼ੱਕਰ ਪਾਈ ਓਏ।
ਹਾਂ, ਤੁਹਾਡਾ ਆਪਣਾ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab ਅਠੱਤਰ T V. Inner Wheel Club Banga ਵੱਲੋਂ ਕਲੱਬ ਪ੍ਰਧਾਨ ਡਾਕਟਰ ਵੰਦਨਾ ਮੂੰਗਾ ਦੀ ਅਗਵਾਈ ਵਿੱਚ ਲੋਹੜੀ ਦੇ ਤਿਉਹਾਰ ਦੀ ਖੁਸ਼ੀ ਵਿੱਚ ਲੋੜਵੰਦ ਰਿਕਸ਼ਾ ਚਾਲਕਾਂ ਨੂੰ ਠੰਡ ਤੋਂ ਬਚਾਅ ਲਈ ਗਰਮ ਜੈਕਟਾਂ, ਵਾਰਮਰ ਵੰਡੇ ਗਏ। ਇਸ ਮੌਕੇ ਡਾਕਟਰ ਵੰਦਨਾ ਨੇ ਲੋਹੜੀ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਇਨਰ ਵੀਲ ਕਲੱਬ ਇੱਕ ਇੰਟਰਨੈਸ਼ਨਲ ਸਮਾਜ ਸੇਵੀ ਕਲੱਬ ਹੈ, ਜੋ ਕਿ ਇੱਕ ਸੌ ਇੱਕ ਸਾਲਾਂ ਤੋਂ ਲੋੜਵੰਦਾਂ ਦੀ ਮਦਦ ਕਰਦੇ ਹੋਏ ਸਮਾਜ ਸੇਵਾ ਦੇ ਕਾਰਜ ਕਰਦੀ ਆ ਰਹੀ ਹੈ। ਉਹਨਾਂ ਦੱਸਿਆ ਕਿ ਬੰਗਾ ਵਿੱਚ ਇਸ ਕਲੱਬ ਦੀ ਸ਼ੁਰੂਆਤ ਕੀਤੇ ਨੂੰ ਦੋ ਮਹੀਨੇ ਦੇ ਕਰੀਬ ਸਮਾਂ ਹੋ ਚੁੱਕਾ ਹੈ ਅਤੇ ਭਵਿੱਖ ਵਿੱਚ ਹੋਰ ਵੀ ਵੱਡੇ ਪ੍ਰੋਜੈਕਟ ਕੀਤੇ ਜਾਣਗੇ। ਇਸ ਮੌਕੇ ਰੋਟਰੀ ਕਲੱਬ ਬੰਗਾ ਗ੍ਰੀਨ ਦੇ ਪ੍ਰਧਾਨ ਦਿਲਬਾਗ ਸਿੰਘ ਬਾਗੀ, ਐਮਸੀ ਮੀਨੂ ਅਰੋੜਾ ਅਤੇ ਹੋਰਨਾਂ ਵੱਲੋਂ ਲੋਹੜੀ ਦੀ ਵਧਾਈ ਦਿੰਦੇ ਹੋਏ ਆਪਣੇ ਵਿਚਾਰ ਪ੍ਰਗਟ ਕੀਤੇ। ਦੇਖੋ ਬੰਗਾ ਤੋਂ Punjab ਅਠੱਤਰ ਟੀਵੀ ਦੀ ਇਹ ਰਿਪੋਰਟ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਆਪ ਸਾਰਿਆਂ ਦਾ ਆਪ ਤਹਿ ਦਿਲ ਤੋਂ ਸ਼ੁਕਰੀਆ ਅਦਾ ਹੈ ਕਿ ਤੁਸੀਂ ਸਾਰੇ ਜਣੇ ਇੱਥੇ ਪਹੁੰਚ ਕੇ ਸਮਾਗਮ 'ਚ ਤੁਸੀਂ ਆਪਣਾ ਕੀਮਤੀ ਸਮੇਂ ਕੱਢਿਆ ਇੱਥੇ ਆਉਣ ਲਈ। ਤੇ ਇਨਰ ਵੀਲ ਕਲੱਬ ਇੱਕ ਸੰਸਥਾ ਹੈ ਵੂਮੈਨਸ ਦੀ, ਜਿਹੜੀ ਆਪਾਂ ਵੂਮੈਨਸ ਦਾ ਦੇਖੋ ਕੰਮ ਸਿਰਫ ਘਰ 'ਚ ਰਹਿ ਕੇ ਘਰ ਦਾ ਕੰਮ ਕਰਨਾ ਹੀ ਨਹੀਂ, ਆਪਾਂ ਸਾਰੇ ਜਣੇ ਮਿਲ ਕੇ ਸੁਸਾਇਟੀ ਲਈ ਵੀ ਕੁਝ ਚੇਂਜ ਲਿਆ ਸਕਦੇ ਹਾਂ। ਸੁਸਾਇਟੀ ਲਈ ਮਿਲ ਕੇ ਕੁਝ, ਦੇਖੋ ਸ਼ੁਰੂਆਤ ਛੋਟੀ ਚੀਜ਼ਾਂ ਤੋਂ ਹੁੰਦੀ ਆ, ਹੌਲੀ ਹੌਲੀ ਅਸੀਂ ਇਸ ਚੀਜ਼ ਨੂੰ ਅੱਗੇ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ। ਤੇ ਅ, ਇਹਨੂੰ ਇੱਕ ਸੌ ਇੱਕ ਸਾਲ ਹੋ ਚੁੱਕੇ ਆ, ਪਰ ਬੰਗੇ ਦੇ ਵਿੱਚ ਇਹ ਪ੍ਰੋਜੈਕਟ ਬੰਗੇ ਦੇ ਵਿੱਚ ਪ੍ਰੋਜੈਕਟ ਹੁਣੀ ਇਸੀ ਮਹੀਨੇ ਸ਼ੁਰੂ ਹੋਇਆ, ਦੋ ਮਹੀਨੇ ਹੋ ਚੁੱਕੇ ਆ ਇੱਥੇ ਆਇਆ ਨੂੰ।
ਬਣੇ ਬਣੇ
ਤੇ ਆ ਸਾਡਾ ਦੂਸਰਾ ਪ੍ਰੋਜੈਕਟ ਆ ਇਨਰ ਵੀਲ ਵੱਲੋਂ। ਤੇ ਇਹ ਅਸੀਂ ਲੋਹੜੀ ਦੀ ਖੁਸ਼ੀ ਵਿੱਚ ਅਸੀਂ ਆਪਣੇ ਰਿਕਸ਼ਾ ਚਾਲਕਾਂ ਲਈ, ਤਾਂ ਕਿ ਠੰਡ ਤੋਂ ਬਚ ਸਕਣ, ਅਸੀਂ ਜੈਕਟਾਂ ਤੇ ਵਾਰਮਰ ਵੰਡੇ ਆ। ਤੇ ਇਹਦੇ ਲਈ ਮੈਂ ਆਪਣੇ ਇਨਰ ਵੀਲ ਕਲੱਬ ਮੈਂਬਰਾਂ ਦਾ ਬਹੁਤ ਥੈਂਕਫੁਲ ਉਹਨਾਂ ਦੇ ਲਈ, ਉਹਨਾਂ ਦਾ ਯੋਗਦਾਨ ਦੇ ਨਾਲ ਹੀ ਇਹ ਸੰਭਵ ਹੋ ਪਾਇਆ ਆ। ਭਵਿੱਖ ਵਿੱਚ ਅਸੀਂ ਹੋਰ ਕਰਾਂਗੇ, ਜਸਟ ਇਹ ਬਿਗਨਿੰਗ ਆ। ਤੇ ਮੈਂ ਸਾਰਿਆਂ ਨੂੰ ਹੈਪੀ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੀ ਆ। ਹੈਪੀ ਲੋਹੜੀ ਸਾਰਿਆਂ ਲਈ, ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ।
ਏਟੀਸੀ ਨਿਊਜ਼ ਚੈਨਲ ਤੇ Punjab ਅਠੱਤਰ ਟੀਵੀ ਦੇ ਸਾਰੇ ਸਰੋਤਾਗਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦਾ ਜਿਹੜਾ ਇਹ ਪ੍ਰੋਜੈਕਟ ਹੈਗਾ ਆ, ਇਹ ਇਨਰ ਵੀਲ ਕਲੱਬ ਬੰਗਾ ਵੱਲੋਂ ਮਤਲਬ ਇਹ ਆ ਕਿ ਲੋਹੜੀ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਇਹ ਕੀਤਾ ਗਿਆ, ਕਿਉਂਕਿ ਆਪਾਂ ਘਰਾਂ 'ਚ ਲੋਹੜੀ ਬਾਲਦੇ ਹਾਂ, ਠੰਡ ਦੇ ਬਚਾਅ ਲਈ ਕਈ ਯਤਨ ਕਰਦੇ ਹਾਂ। ਇਹ ਜਿਹੜੇ ਮਿਹਨਤਕਸ਼ ਲੋਕ ਆ, ਜਦੋਂ ਦੁਨੀਆ ਸੱਤੀ ਪਈ ਸੁੱਤੀ ਪਈ ਹੁੰਦੀ ਆ ਤੇ ਉਦੋਂ ਇਹਨਾਂ ਦਾ ਜਿਹੜਾ ਪੈਰ ਆ ਉਹ ਸਾਈਕਲ ਦੇ ਪੈਡਲ 'ਤੇ ਹੁੰਦਾ, ਮਤਲਬ ਰਿਕਸ਼ੇ ਦੇ ਉੱਤੇ, ਤੇ ਆ ਕੇ ਆਪਣੀ ਰੋਜੀ ਰੋਟੀ ਦੀ ਭਾਲ ਦੇ ਵਿੱਚ ਇਹ ਸੁਬਾਹ ਸਵੇਰੇ ਯਾਨੀ ਕਿ ਆਪਣੇ ਰੁਜ਼ਗਾਰ ਦੀ ਜਿਹੜੀ ਆ ਮਤਲਬ ਇਹ ਇੰਤਜ਼ਾਰ ਕਰਦੇ ਆ, ਕਿਸੇ ਸਵਾਰੀ ਦੀ ਉਡੀਕ ਕਰਦੇ ਆ। ਸਾਡੇ ਇਨਰ ਵੀਲ ਕਲੱਬ ਬੰਗਾ ਦੇ ਪ੍ਰਧਾਨ ਡਾਕਟਰ ਬੰਦਨਾ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਜਿਹੜੀ ਆ, ਮੀਨੂ ਅਰੋੜਾ ਜਿਹੜੇ ਸੈਕਟਰੀ ਆ ਕਲੱਬ ਦੇ ਤੇ ਫਾਈਨਾਂਸ ਸੈਕਟਰੀ ਆ ਰਮਨ ਜੀ, ਬਾਕੀ ਜਿੰਨੇ ਟੀਮ ਮੈਂਬਰਸ ਹੈ, ਸਾਰਿਆਂ ਨੇ ਮਿਲ ਕੇ ਸਲਾਹ ਕੀਤੀ।
ਵੀ ਕਿਉਂ ਨਾ ਜਿਹੜੇ ਮਿਹਨਤਕਸ਼ ਲੋਕ ਹੈਗੇ ਆ ਵੀ ਇਹਨਾਂ ਨੂੰ ਠੰਡ ਤੋਂ ਬਚਾਓ ਦੇ ਲਈ ਅਸੀਂ ਕੋਈ ਨਾ ਕੋਈ ਇਹ ਯਤਨ ਕਰੀਏ। ਤੇ ਇਹ ਇਹਨਾਂ ਨੇ ਬੜਾ ਰਿਮਾਰਕੇਬਲ ਜਿਹੜਾ ਪ੍ਰੋਜੈਕਟ ਕੀਤਾ। ਮੈਨੂੰ ਇਨਰ ਵੀਲ ਕਲੱਬ ਬੰਗਾ ਆ, ਇਹ ਸਾਡੇ ਰੋਟਰੀ ਕਲੱਬ ਬੰਗਾ ਗ੍ਰੀਨ ਦੀ ਜਿਹੜੀ ਸੋਚ ਦਾ ਸਦਕਾ ਇੱਥੇ ਬਣਿਆ ਤੇ ਜਿਹੜੀਆਂ ਇਹਨਾਂ ਦੀਆਂ ਪਲੈਨਿੰਗ ਹੈਗੀਆਂ ਬਹੁਤ ਵੱਡੀਆਂ ਹੈਗੀਆਂ, ਦਿਲ 'ਚ ਬੜਾ ਜਜ਼ਬਾ ਹੈਗਾ। ਤੇ ਉਹ ਵੀ ਸੀ ਜਿਹੜਾ ਇਹ ਵਰਲਡ ਵਾਈਡ ਆਰਗੇਨਾਈਜੇਸ਼ਨ ਆ, ਜਿੱਦਾਂ ਸਾਡਾ ਰੋਟਰੀ ਕਲੱਬ ਇੰਟਰਨੈਸ਼ਨਲ ਆ, ਉੱਦਾਂ ਹੀ ਇਹ ਇਨਰ ਵੀਲ ਕਲੱਬ ਆ। ਇਹ ਚਾਹੁੰਦੇ ਆ ਵੀ ਜਿੱਦਾਂ ਇੱਕ ਲੇਡੀਜ਼ ਜਿਹੜੀ ਆ ਪਰਿਵਾਰ ਦੀ ਤਰੱਕੀ ਲਈ ਅਹਿਮ ਯੋਗਦਾਨ ਪਾਉਂਦੀ ਆ, ਉੱਦਾਂ ਸਮਾਜ ਦੀ ਬਿਹਤਰੀ ਲਈ, ਸਮਾਜ ਦੇ ਦੁੱਖ ਦਰਦ ਦੇਖਣ ਲਈ ਵੀ ਅੱਗੇ ਆਉਣ।
ਮਤਲਬ ਤੁਸੀਂ ਗੱਲ ਕੀਤੀ ਆ ਵੀ ਇਹ ਜਿਹੜਾ ਇਨਰ ਵੀਲ ਕਲੱਬ ਬੰਗਿਆਂ ਦੇ ਵਿੱਚ ਹੋਣ ਦੇ ਵਿੱਚ ਆਇਆ ਤੇ ਗ੍ਰੀਨ ਆਪਣਾ ਰੋਟਰੀ ਕਲੱਬ ਗ੍ਰੀਨ ਦੇ ਸਹਿਯੋਗ ਨਾਲ ਆਇਆ।
ਹਾਂਜੀ।
ਕੀ ਭਵਿੱਖ ਦੇ ਵਿੱਚ ਸਾਂਝੇ ਪ੍ਰੋਜੈਕਟ ਕੀਤੇ ਜਾਣਗੇ?
ਹਾਂ ਹਾਂ ਸਾਂਝੇ ਵੀ ਕੀਤੇ ਜਾਣਗੇ। ਮਤਲਬ ਇਹਦਾ ਇਹਨਾਂ ਦਾ ਮੇਰਾ ਕਹਿਣ ਦਾ ਮਤਲਬ ਵੀ ਮਤਲਬ ਜਿੰਨੀ ਵੀ ਮਤਲਬ ਕੋਈ ਵੀ ਸਰਗਰਮੀ ਹੁੰਦੀ ਆ, ਉਹ ਮੇਰੇ ਨਾਲ ਸਲਾਹ ਮਸ਼ਵਰੇ ਨਾਲ ਹੁੰਦੀ ਹੈ। ਮੇਰੀ ਵਾਈਫ ਖੁਦ ਇਨਰ ਵੀਲ ਕਲੱਬ ਦੀ ਮੈਂਬਰ ਆ ਸਾਡੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਭਵਿੱਖ ਵਿੱਚ ਵੀ ਅਸੀਂ ਇਨਰ ਵੀਲ ਕਲੱਬ ਸਾਰੇ ਮੈਂਬਰਸ ਮਤਲਬ ਸਮਾਜ ਸੇਵਾ ਦੇ ਪ੍ਰਤੀ ਪੂਰੇ ਯਤਨਸ਼ੀਲ ਰਵਾਂਗੇ ਤੇ ਆਪਣੀਆਂ ਵੱਧ ਤੋਂ ਵੱਧ ਸੇਵਾਵਾਂ ਦੇਵਾਂਗੇ। ਇੱਕ ਵਾਰੀ ਫੇਰ ਸਾਰਿਆਂ ਨੂੰ ਜੀ ਹੈਪੀ ਲੋਹੜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੇ ਤੇ ਮੈਂ ਸਾ- ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਹਰ ਟਾਈਮ ਸਾਡੀ ਸੇਵਾ 'ਚ ਹੀ ਹਾਜ਼ਰ ਰਹਿੰਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀ ਬਹੁਤ ਬਹੁਤ ਮੁਬਾਰਕਾਂ। ਜਿਹੜਾ ਇਨਰ ਵੀਲ ਕਲੱਬ ਹੈ ਸਾਡਾ, ਸਿਰਫ ਸੁਸਾਇਟੀ ਦੀ ਸੇਵਾ ਲਈ ਬਣਿਆ ਹੈ। ਇਹ 'ਚ ਸਾਨੂੰ ਸਿਰਫ ਮਨ ਦੀ ਖੁਸ਼ੀ ਮਿਲਦੀ ਹੈ, ਹੋਰ ਸਾਡੇ 'ਚ ਕੋਈ ਬੈਨੀਫਿਟ ਨਹੀਂ ਹੈ। ਮਨ ਦੀ ਖੁਸ਼ੀ ਸਾਰਿਆਂ ਨਾਲੋਂ ਵੱਡੀ ਖੁਸ਼ੀ ਹੈ, ਤਾਂ ਕਰਕੇ ਅਸੀਂ ਕੰਮ ਕਰਦੇ ਹਾਂ। ਤੁਸੀਂ ਵੀ ਹੋਪ ਕਰਿਓ, ਪਰਮਾਤਮਾ ਅੱਗੇ ਅਰਦਾਸ ਕਰਿਓ ਕਿ ਸਾਡਾ ਜਿਹੜਾ ਕਲੱਬ ਹੈ ਚੜ੍ਹਦੀ ਕਲਾ 'ਚ ਰਵੇ ਤੇ ਅਸੀਂ ਤੁਹਾਡੇ ਲੋਕਾਂ ਸਾਰਿਆਂ ਦੀ ਸੇਵਾ ਵਿੱਚ ਹਾਜ਼ਰ ਰਹੀਏ। ਸਾਰਿਆਂ ਨੂੰ ਲੋਹੜੀ ਦੀ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ ਜੀ।
ਸਾਰੇ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਮਾਣ ਵਧਾਇਆ ਅਤੇ ਸਭ ਨੂੰ ਬਹੁਤ ਬਹੁਤ ਲੋਹੜੀ ਦੀ ਵਧਾਈ। ਅ, ਸਾਡੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਸੀ। ਅਸੀਂ ਆਪਣੇ ਲਈ ਤਾਂ ਬਹੁਤ ਕੁਝ ਕਰਦੇ ਹਾਂ, ਬਟ ਜਦੋਂ ਉਹਦੇ ਵਿੱਚੋਂ ਥੋੜਾ ਜਿਹਾ ਹਿੱਸਾ ਕੱਢ ਕੇ ਅਸੀਂ ਕਿਸੇ ਨੂੰ ਸ਼ੇਅਰ ਕਰਦੇ ਹਾਂ ਨਾ, ਤਾਂ ਉਹਦੇ ਨਾਲ ਸਾਨੂੰ ਬਹੁਤ ਦੁਆਵਾਂ ਵੀ ਮਿਲਦੀਆਂ ਨੇ। ਤਾਂ ਇਹ ਸਭ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਣੇ ਵਿੱਚੋਂ ਥੋੜਾ ਜਿਹਾ ਹੀ ਚਲੋ ਪਾਰਟਿਸਿਪੇਟ ਜੇ ਅਸੀਂ ਜਿੰਨਾ ਕੁ ਕਰ ਸਕੀਏ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਲੋਹੜੀ ਦੀ। ਸਾਰਿਆਂ ਦਾ ਜਿਹੜਾ ਲੋਹੜੀ ਦਾ ਤਿਉਹਾਰ ਹੈ, ਬਹੁਤ ਖੁਸ਼ੀਆਂ ਵਾਲਾ ਜਾਵੇ। Thank
Happy Lohri.
Happy Lohri.
Happy Lohri ਸਾਰਿਆਂ ਨੂੰ, ਐਵਰੀਵਨ। ਤੂੰ ਅੱਜ ਲਾਉਂਦੀ ਏ ਲੋਹੜੀ, ਤੂੰ ਅੱਜ ਲਾਉਂਦੀ ਏ ਲੋਹੜੀ।
ਮੁੰਦਰੀਏ ਓਏ, ਤੇਰਾ ਕੌਣ ਵਿਚਾਰਾ ਓਏ, ਦੁੱਲਾ ਭੱਟੀ ਵਾਲਾ ਓਏ, ਦੁੱਲੇ ਦੀ ਧੀ ਵਿਆਹੀ ਓਏ, ਸ਼ੇਰ ਸ਼ੱਕਰ ਪਾਈ ਓਏ, ਕੁੜੀ ਦਾ ਸ਼ਾਲੂ ਪਾਟਾ ਓਏ, ਸ਼ਾਲੂ ਕੌਣ ਸਮੇਟੇ ਓਏ।
ਓਕੇ।